ਅੱਜ ਦੀ ਤਾਜ਼ਾ ਖਬਰ, 328 ਸਰੂਪਾਂ ਦੇ ਮਾਮਲੇ ਦੇ ਵਿੱਚ ਦੋਸ਼ੀ ਨਿਕਲਿਆ ਵੱਡਾ ਲੀਡਰ, ਕੀਤੇ ਵੱਡੇ ਖੁਲਾਸੇ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
328 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਗੁੰਮ ਆ, ਕੋਈ ਕਹਿੰਦਾ ਪੈਸੇ ਦੀ ਹੇਰਾਫੇਰੀ ਆ, ਕੋਈ ਕਹਿੰਦਾ ਚੋਰੀ ਹੋਏ ਆ, ਉਹਨਾਂ ਦਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਪੈਦਾ ਹੋਇਆ, ਉਹਦੇ ਉੱਤੇ ਗੱਲ ਕਰਨ ਲੱਗਾ ਵਾਂ, ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਵਾ ਉਹ ਸਿੱਖ ਪੰਥ ਦੇ ਉਹ ਮੁਖੀ ਨੇ, ਸਿੱਖ ਪੰਥ ਦੇ ਆਗੂ ਨੇ ਜਥੇਦਾਰ ਸਾਹਿਬ, ਤੇ ਦੂਜੇ ਜਿਹੜੇ ਉਹ ਪੰਜਾਬ ਦੇ, ਪੰਜਾਬ ਸਰਕਾਰ ਦੇ, ਜਿਹੜਾ ਵੀ ਪੰਜਾਬ ਦਾ ਸਰਕਾਰੀ ਤੰਤਰ ਚੱਲਦਾ ਵਾ, ਉਹਦੇ ਮੁਖੀ ਨੇ। ਇੱਕ ਨੂੰ ਸਿੱਖ ਪੰਥ ਦੇ ਵਧਣ ਫੁੱਲਣ ਤੇ ਮਜ਼ਬੂਤੀ ਲਈ ਕੰਮ ਕਰਨਾ ਚਾਹੀਦਾ ਵਾ ਅਤੇ ਦੂਜੇ ਨੂੰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਚਾਹੀਦਾ ਵਾ ਔਰ ਪੰਜਾਬ ਤੇ ਪੰਜਾਬੀਆਂ ਦੀ ਤਰੱਕੀ ਲਈ ਦੋਵਾਂ ਨੂੰ ਕੰਮ ਕਰਨਾ ਚਾਹੀਦਾ, ਨਾਲ ਕੌਮ ਦੀ ਤਰੱਕੀ ਲਈ। ਸ਼ਬਦ ਵਰਤਣ ਤੋਂ ਪਹਿਲਾਂ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਕਿ ਦੋਵੇਂ ਹੀ ਆਪੋ ਆਪਣੇ ਕੰਮ ਦੇ ਵਿੱਚ ਫੇਲ ਨੇ। ਕੋਈ ਵੀ ਆਪਣੀ ਜਿਹੜੀ ਪ੍ਰੋਪਰ ਜਿਹੜੀ ਜ਼ਿੰਮੇਵਾਰੀ ਬਣਦੀ ਆ ਸੁਚਾਰੂ ਢੰਗ ਦੇ ਨਾਲ ਕੋਈ ਵੀ ਨਿਭਾ ਨਹੀਂ ਉਹਨੂੰ ਰਿਹਾ। ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਇੱਕ ਪੱਤਰ ਜਾਰੀ ਕੀਤਾ, ਜਿਹਦੇ ਵਿੱਚ ਭਗਵੰਤ ਮਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਸੈਕਟਰੀਏਟ ਆ ਉਹਦੇ ਵਿੱਚ ਪੇਸ਼ ਹੋਣ ਲਈ ਇੱਕ ਚਿੱਠੀ ਜਾਰੀ ਕੀਤੀ ਆ ਔਰ ਉਹਦੇ ਵਿੱਚ ਜਥੇਦਾਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਹੱਥ 'ਚ ਉਹਨਾਂ ਨੇ ਰਹਿਤ ਮਰਿਆਦਾ ਜਿਹੜੀ ਸਿੱਖ ਕੌਮ ਦੀ ਆ ਉਹ ਫੜੀ ਹੋਈ ਸੀਗੀ ਕਿਤਾਬ ਰਹਿਤ ਮਰਿਆਦਾ ਦੀ, ਔਰ ਪੱਤਰ ਦੇ ਵਿੱਚ ਭਗਵੰਤ ਮਾਨ ਨੂੰ ਇਹ ਕਹਿ ਕੇ ਕਿ ਤੁਸੀਂ ਪਤਿਤ ਸਿੱਖ ਹੋ, ਇਹ ਕਹਿ ਕੇ ਪੱਤਰ 'ਚ ਲਿਖਿਆ ਗਿਆ ਔਰ ਇਸੇ ਤਰੀਕੇ ਉਹਨਾਂ ਨੂੰ ਵੀਡੀਓ ਦੇ ਵਿੱਚ ਭਗਵੰਤ ਮਾਨ ਨੂੰ ਜਿਹੜਾ ਉਹ ਸੰਬੋਧਿਤ ਕੀਤਾ ਵਾ, ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਨਹੀਂ ਬੁਲਾਇਆ ਜਾ ਸਕਦਾ, ਉਹ ਭਗਵੰਤ ਮਾਨ ਨੂੰ ਕਹਿ ਰਹੇ ਆ। ਪਰ ਉਹਦੇ ਇਵਜ ਦੇ ਵਿੱਚ ਤੁਸੀਂ ਮੇਰੇ ਦਫ਼ਤਰ ਦੇ ਵਿੱਚ, ਸੈਕਟਰੀਏਟ ਦੇ ਵਿੱਚ ਤੁਸੀਂ ਪੇਸ਼ ਹੋਵੋ, ਤੁਸੀਂ ਤਲਬ ਹੋਵੋ, ਤੁਹਾਨੂੰ ਹਾਜ਼ਰ ਹੋਣ ਲਈ ਜਿਹੜਾ ਹੁਕਮ ਜਾਰੀ ਕੀਤਾ ਗਿਆ। ਪਹਿਲੀ ਗੱਲ ਤੇ ਮੈਂ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਮਾਇਨਾ ਇਹ ਨਹੀਂ ਰੱਖਦਾ ਕਿ ਤੁਸੀਂ ਕਿੱਥੇ ਬੁਲਾ ਰਹੇ ਹੋ, ਚਾਹੇ ਉਹ ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਹੈ, ਚਾਹੇ ਉਹ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਬੁਲਾ ਰਹੇ ਹੋ, ਇਹ ਮਾਇਨਾ ਨਹੀਂ ਰੱਖਦਾ। ਅਹਿਮੀਅਤ ਇਹ ਰੱਖਦਾ ਕਿ ਬੁਲਾ ਕੌਣ ਰਿਹਾ, ਤਲਬ ਕੌਣ ਰਿਹਾ। ਔਰ ਤੁਸੀਂ ਵੀ ਜਥੇਦਾਰ ਸਾਹਿਬ ਆਪਦੇ ਅਹੁਦੇ ਦੀ ਮਹੱਤਤਾ ਨੂੰ ਸਮਝੋ ਕਿ ਬੁਲਾ ਤੇ ਉਹਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਰਹੇ ਆ ਨਾ। ਦੂਜੀ ਗੱਲ, ਤੁਸੀਂ ਹੱਥ ਦੇ ਵਿੱਚ ਰਹਿਤ ਮਰਿਆਦਾ ਫੜੀ ਆ ਔਰ ਭਗਵੰਤ ਮਾਨ ਨੂੰ ਜਿਹੜਾ ਉਹ ਪਤਿਤ ਸ਼ਬਦ ਤੁਸੀਂ ਚਿੱਠੀ ਦੇ ਵਿੱਚ ਵੀ ਲਿਖਿਆ ਔਰ ਉਹਦੇ ਨਾਲ ਨਾਲ ਆਪਦੀ ਵੀਡੀਓ ਦੇ ਵਿੱਚ ਵੀ ਕਹਿ ਰਹੇ ਹੋ ਵੀ ਉਹ ਪਤਿਤ ਜਿਹੜਾ ਸਿੱਖ ਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਰਹਿਤ ਮਰਿਆਦਾ ਦੇ ਪੰਨਾ ਨੰਬਰ 30 ਦੇ ਉੱਤੇ ਪੜ੍ਹੋ ਕੀ ਲਿਖਿਆ ਵਾ ਕਿ ਪਤਿਤ ਕੌਣ ਹੁੰਦਾ ਵਾ। ਪਤਿਤ ਉਹ ਹੁੰਦਾ ਵਾ ਜਿਹਨੇ ਅੰਮ੍ਰਿਤ ਛਕਿਆ ਹੋਵੇ ਔਰ ਅੰਮ੍ਰਿਤ ਛਕਣ ਤੋਂ ਬਾਅਦ ਚਾਰ ਜਿਹੜੀਆਂ ਬੱਜਰ ਕੁਰਹਿਤਾਂ ਜਿਹੜੀਆਂ ਗਿਣੀਆਂ ਜਾਂਦੀਆਂ ਵਾ, ਜਿਨ੍ਹਾਂ ਦੇ ਵਿੱਚ ਇੱਕ ਆਉਂਦਾ ਕੇਸਾਂ ਦੀ, ਜਿਹੜੇ ਵਾਲ ਕਟਾ ਦੇਣੇ, ਕੇਸਾਂ ਦੀ ਬੇਅਦਬੀ, ਦੂਜਾ ਆਉਂਦਾ ਕੁੱਠਾ ਮਾਸ, ਜਿਸ ਤਰੀਕੇ ਮੁਸਲਮ ਭਰਾ ਖਾਂਦੇ ਆ ਉਸ ਤਰੀਕੇ ਜੇ ਉਹਦਾ ਸੇਵਨ ਕੀਤਾ ਜਾਵੇ ਉਸ ਮਾਸ ਦਾ, ਕੁੱਠਾ ਮਾਸ ਜੇ ਉਹਨੇ ਜਿਹੜਾ ਖਾਧਾ ਹੋਵੇ ਤੀਜਾ ਆਉਂਦਾ ਵਾ ਪਰਾਈ ਇਸਤਰੀ ਦੇ ਨਾਲ ਉਹਦੇ ਕੋਲ ਸੰਬੰਧ ਹੋਣ, ਤੇ ਚੌਥਾ ਜਿਹੜਾ ਆਉਂਦਾ ਤਮਾਕੂ ਜਾਂ ਕਿਸੇ ਪ੍ਰਕਾਰ ਦਾ ਨਸ਼ਾ ਅੰਮ੍ਰਿਤ ਛਕਣ ਤੋਂ ਬਾਅਦ ਕੀਤਾ ਹੋਵੇ। ਇਹ ਚਾਰ ਬੱਜਰ ਕੁਰਹਿਤਾਂ ਤੋਂ ਬਾਅਦ ਉਸ ਬੰਦੇ ਨੂੰ ਪਤਿਤ ਕਿਹਾ ਜਾਂਦਾ ਵਾ, ਜਿਹਨੇ ਇਹਨਾਂ ਚੌਂ ਦੇ ਵਿੱਚੋਂ ਕੋਈ ਵੀ ਇੱਕ ਜਿਹੜੀ ਉਹ ਕੁਰਹਿਤ ਕੀਤੀ ਹੋਵੇ। ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ, ਉਸੇ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 30 ਦੇ ਉੱਤੇ ਲਿਖਿਆ ਕਿ ਉਸ ਬੰਦੇ ਨੂੰ ਤੁਸੀਂ ਸਿਰ ਗੁੰਮ ਜਾਂ ਸਿਰ ਮੁੰਨ, ਸਿਰ ਮੁੰਨ ਵੀ ਨਹੀਂ ਲਿਖਿਆ ਉਹਦੇ ਵਿੱਚ, ਸਿਰ ਗੁੰਮ ਜਿਹੜਾ ਉਹ ਕਹਿ ਸਕਦੇ ਹੋ ਸਾਡੇ ਵਾਂਗ ਜਿੱਦਾਂ, ਪਰ ਉਹ ਜਿਹੜਾ ਗੁਰੂ ਘਰ ਦੇ ਵਿੱਚ ਸਮਰਪਿਤ ਹੋਵੇ, ਗੁਰਦੁਆਰੇ ਮਤਲਬ ਜਾਂਦਾ ਹੋਵੇ, ਆਪਦਾ ਦਸਵੰਧ ਕੱਢਦਾ ਹੋਵੇ ਤੇ ਪੰਥ ਸੇਵਾ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਉਹਨੂੰ ਤੁਸੀਂ ਪਤਿਤ ਨਹੀਂ ਕਹਿ ਸਕਦੇ, ਉਹਨੂੰ ਸਿਰ ਗੁੰਮਾ ਜਿਹੜਾ ਕਹਿ ਸਕਦੇ ਹੋ। ਤੀਜੀ ਗੱਲ, ਤੁਸੀਂ ਸਿਰ ਗੁੰਮੇ ਨੂੰ ਤਲਬ ਨਹੀਂ, ਉਹਨੂੰ ਸਗੋਂ ਵਿਚਾਰ ਚਰਚਾ ਲਈ ਆਪਣੇ ਦਫ਼ਤਰ ਦੇ ਵਿੱਚ ਬੁਲਾ ਸਕਦੇ ਹੋ, ਆਪਦੇ ਸੈਕਟਰੀਏਟ 'ਚ ਬੁਲਾ ਸਕਦੇ ਹੋ ਜਾਂ ਆਪਦੇ ਕਿਸੇ ਵੀ ਨਿੱਜੀ ਸਥਾਨ ਦੇ ਉੱਤੇ ਤੁਸੀਂ ਉਹਨੂੰ ਵਿਚਾਰ ਚਰਚਾ ਲਈ ਤੁਹਾਨੂੰ ਉਹਨੂੰ ਬੁਲਾਉਣਾ ਚਾਹੀਦਾ ਸੀਗਾ। ਜੇ ਤੁਸੀਂ ਭਗਵੰਤ ਮਾਨ ਨੂੰ ਬੁਲਾਇਆ, ਉਹਨੂੰ ਤਲਬ ਕਰਨ ਦੀ ਬਜਾਏ ਉਹਦੇ ਨਾਲ ਵਿਚਾਰ ਚਰਚਾ ਕਰਦੇ, ਔਰ ਤਾਂ ਜੋ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਸਰਕਾਰ ਦੇ ਵਿੱਚ ਜਿਹੜੀ ਦੂਰੀ ਪੈਦਾ ਹੋ ਗਈ ਆ, ਜਿਹੜਾ ਟਕਰਾਅ ਪੈਦਾ ਹੋ ਗਿਆ ਵਾ, ਉਹਨੂੰ ਘੱਟ ਕੀਤਾ ਜਾਵੇ ਤੇ ਪੰਜਾਬ ਅਤੇ ਸਿੱਖੀ ਦੇ ਭਲੇ ਲਈ ਜਿਹੜੀ ਉਹ ਚਰਚਾ ਕੀਤੀ ਜਾਵੇ। ਇਹ ਕੰਮ ਜਿਹੜਾ ਤੁਹਾਨੂੰ ਕਰਨਾ ਚਾਹੀਦਾ, ਕਿਉਂਕਿ ਕਮੀਆਂ ਦੋਵੇਂ ਪਾਸੇ ਹੀ ਆ, ਚਾਹੇ ਉਹ ਐਸਜੀਪੀਸੀ ਹੋਵੇ ਤੇ ਚਾਹੇ ਪੰਜਾਬ ਸਰਕਾਰ ਹੋਵੇ। ਉਹਨਾਂ ਬਾਰੇ ਤੁਸੀਂ ਚਰਚਾ ਕਰਦੇ, ਉਹਨੂੰ ਬੁਲਾ ਕੇ ਖੁੱਲ੍ਹ ਦਿਲੀ ਦੇ ਨਾਲ ਚਰਚਾ ਕਰਦੇ, ਉਹਨਾਂ ਨੂੰ ਸੁਧਾਰਨ ਦੇ ਉੱਤੇ, ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਉੱਤੇ ਵਿਚਾਰਾਂ ਕਰਦੇ। ਚਾਹੀਦਾ ਤੇ ਇਹ ਸੀਗਾ। ਤੁਸੀਂ ਸੀਐਮ ਨੂੰ ਫਸੀਲ ਤੇ ਬੁਲਾਇਆ ਜਾਂ ਨਹੀਂ ਬੁਲਾਇਆ, ਤੁਸੀਂ ਆਪਦੇ ਦਫ਼ਤਰ ਦੇ ਵਿੱਚ ਬੁਲਾਇਆ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਇਹਨਾਂ ਦੋਵਾਂ ਨੂੰ ਤੁਸੀਂ ਨਿਖੇੜ ਕੇ ਕਿਸ ਤਰ੍ਹਾਂ ਵੇਖ ਸਕਦੇ ਹੋ? ਬੁਲਾਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਹੈ ਨਾ? ਸੋ ਜੋ ਮਨ ਚ ਆਉਂਦਾ ਉਹ ਫੈਸਲੇ ਨਹੀਂ ਸੁਣਾ ਦੇਣੇ ਚਾਹੀਦੇ। ਜਥੇਦਾਰ ਸਾਹਿਬ, ਮੈਂ ਕੱਲੀ ਕੱਲੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਲੱਗਾ ਵਾਂ, ਜਿਹੜੀ ਜਿਹੜੀਆਂ ਗੱਲਾਂ ਤੁਸੀਂ ਉਹਦੇ ਚ ਕੀਤੀਆਂ। ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਿ ਗੋਲਕਾਂ ਦੀ ਦੁਰਵਰਤੋਂ ਬਾਰੇ ਜਿਹੜਾ ਉਹਦੇ ਉੱਤੇ ਬੋਲਣ ਦੇ ਦੋਸ਼ ਲਾਏ ਗਏ ਆ ਭਗਵੰਤ ਮਾਨ ਦੇ ਉੱਤੇ, ਉਹਦੇ ਬਦਲੇ ਦੇ ਵਿੱਚ, ਉਹਦੇ ਇਵਜ ਦੇ ਵਿੱਚ ਉਹਨੂੰ ਅਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਜਾਂਦਾ ਵਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ, ਗੋਲਕਾਂ ਦੀ ਦੁਰਵਰਤੋਂ ਕੱਲਾ ਭਗਵੰਤ ਮਾਨ ਕਹਿੰਦਾ ਵਾ? ਬਹੁਤ ਸਾਰੀ ਸੰਗਤ ਆ ਜਿਹੜੀ ਕਹਿੰਦੀ ਆ, ਜਿਨ੍ਹਾਂ ਦੇ ਸਾਹਮਣੇ ਵੀ ਕਈ ਗੱਲਾਂ ਆਈਆਂ ਕਿ ਗੋਲਕਾਂ ਦੀ ਜਿਹੜੀ ਦੁਰਵਰਤੋਂ ਹੁੰਦੀ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਨੂੰ ਤੇ ਧਾਮੀ ਸਾਹਿਬ ਨੂੰ, ਕੀ ਗੁਰਦੁਆਰਾ ਸਾਹਿਬ ਦੇ ਵਿੱਚ, ਐਸਜੀਪੀਸੀ ਦੇ ਵਿੱਚ ਗੋਲਕਾਂ ਦੀ ਦੁਰਵਰਤੋਂ ਨਹੀਂ ਹੁੰਦੀ? ਮੈਂ ਕੱਲੀ ਕੱਲੀ ਤੁਹਾਨੂੰ ਗੱਲ ਗਿਣਾਉਣ ਲੱਗਾ ਕਿ ਰਾਮ ਰਹੀਮ ਜਿਹਨੂੰ ਮਾਫੀ ਦਿੱਤੀ ਗਈ, ਜਿਹਦੇ ਕਰਕੇ ਪੰਜਾਬ 'ਚ ਅੱਜ ਤੱਕ ਇੰਨੀ ਜਿਹੜੀ ਅੱਗ ਭਖ ਰਹੀ ਆ, ਉਹਦੇ ਵਿੱਚ ਉਹਨੂੰ ਮਾਫੀ ਦੇਣ ਤੋਂ ਬਾਅਦ 90 ਲੱਖ ਰੁਪਏ ਦਾ ਇਸ਼ਤਿਹਾਰ ਜਿਹੜਾ ਐਸਜੀਪੀਸੀ ਵੱਲੋਂ ਜਾਰੀ ਕੀਤਾ ਗਿਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ?
ਔਰ ਸ਼੍ਰੋਮਣੀ ਕਮੇਟੀ 'ਚ ਆਏ ਦਿਨ ਐਡੇ ਐਡੇ ਵੱਡੇ ਘਪਲੇ ਹੁੰਦੇ ਆ, ਧਾਮੀ ਸਾਹਿਬ ਜਿਨ੍ਹਾਂ ਨੂੰ ਕਹਿ ਦਿੰਦੇ ਆ ਛੋਟੇ ਛੋਟੇ ਘਪਲੇ ਹੁੰਦੇ ਆ, ਇਹੋ ਜਿਹੇ 10-12 ਘਪਲੇ ਜਿਹੜੇ ਉਹ ਰੋਜ਼ ਹੁੰਦੇ ਰਹਿੰਦੇ ਆ। ਬਲਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕਰੋੜਾਂ ਰੁਪਈਆਂ ਦੇ ਘਪਲੇ ਹੁੰਦੇ ਆ। ਕੀ ਇਹ ਜਿਹੜੀ ਗੋਲਕ ਦੀ ਦੁਰਵਰਤੋਂ ਨਹੀਂ ਆ? ਪਹਿਲੀ ਗੱਲ, ਇੱਕ ਬਾਲਣ ਦਾ ਘਪਲਾ ਮੈਂ ਕੱਢਿਆ ਸੀਗਾ ਇਹ ਅੱਜ ਤੋਂ 5 ਸਾਲ ਪਹਿਲਾਂ, ਜਿਹਦੇ ਵਿੱਚ ਮੁੱਢ ਆਉਣੇ ਸੀ ਬਾਲਣ ਦੇ ਤੇ ਉਹਦੇ ਬਦਲੇ ਫਰੇ ਜਿਹੜੇ ਉਹ ਸਪਲਾਈ ਕੀਤੇ ਜਾਂਦੇ ਆ, ਜਿਹਦੀ ਕੀਮਤ ਹੀ ਤੀਜਾ ਹਿੱਸਾ ਹੁੰਦੀ ਆ। ਬਿੱਲ ਜਿਹੜੇ ਉਹ ਮੁੱਢਾਂ ਦੇ ਬਣਦੇ ਸੀ। ਕਰੋੜਾਂ ਰੁਪਈਆ ਤਖਤਾਂ ਦੇ ਸਾਹਿਬ ਦੇ ਉੱਤੇ ਜਿਹੜਾ ਉਹ ਬਾਲਣ ਆਉਂਦਾ, ਲੰਗਰ ਘਰ ਦਾ ਜਿਹੜੀ ਬਾਲਣ ਦੀ ਵਰਤੋਂ ਹੋਣੀ ਹੁੰਦੀ ਸੀਗੀ, ਉਹਦੇ ਵਿੱਚ ਐਡਾ ਵੱਡਾ ਘਪਲਾ ਕੱਢਿਆ ਸੀਗਾ। ਕੀ ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ ਗੋਲਕ ਦੀ? ਘਿਓ ਦਾ ਐਡਾ ਵੱਡਾ ਮੈਂ ਘਪਲਾ ਕੱਢਿਆ ਕਿ 15-15 ਕਿਲੋ ਘਿਓ ਦੀ ਬਜਾਏ 12-12 ਕਿਲੋ, 13-13 ਕਿਲੋ ਇਹਦਾ ਜਿਹੜਾ ਟੀਨ ਆ ਰਹੇ ਆ ਘਿਓ ਦੇ, ਇਹ ਘਪਲਾ ਨਹੀਂ ਸੀ? ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜਾ, ਟੈਂਟ ਲੱਗਾ ਸੀਗਾ ਕਪੂਰਥਲੇ ਦੇ ਵਿੱਚ, ਸਾਰੀ ਸੰਗਤ ਦੇ ਵਿੱਚ ਬੜਾ ਮਤਲਬ ਇਹ ਜ਼ੋਰ ਸ਼ੋਰ ਨਾਲ ਮੁੱਦਾ ਚੁੱਕਿਆ ਗਿਆ ਸੀਗਾ। ਇੰਨੇ ਪੈਸੇ ਜਿਹੜੇ ਉਹ ਖਰਚ ਕੀਤੇ ਗਏ, ਉਹ 12 ਕਰੋੜ ਰੁਪਈਆ ਜਿਹੜਾ ਪਾਕਿਸਤਾਨ ਤੋਂ ਨਗਰ ਕੀਰਤਨ ਚੱਲ ਕੇ ਆਇਆ ਸੀ ਉਹਦੇ ਵਿੱਚ ਇਕੱਠਾ ਹੋਇਆ ਸੀਗਾ ਤੇ ਆਪਾਂ ਸਾਰਾ ਹੀ ਉੱਥੇ ਬਾਦਲਾਂ ਨੂੰ ਚਮਕਾਉਣ ਲਈ ਉੱਥੇ ਟੈਂਟ ਲਾ ਦਿੱਤਾ ਗਿਆ 12 ਕਰੋੜ ਰੁਪਈਏ ਦਾ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਤੀਜੀ, ਲਾਈਟਾਂ ਦੇ ਉੱਤੇ ਇੰਨੇ ਪੈਸੇ ਖਰਚ ਕੀਤੇ ਗਏ, 12 ਕਰੋੜ ਰੁਪਈਆ ਬਿੱਲ ਬਣਾਇਆ ਗਿਆ 3 ਕਰੋੜ ਦੀਆਂ ਲਾਈਟਾਂ ਦਾ। ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ? ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਲੰਗਰ ਹਾਲ ਦੀ ਇਮਾਰਤ ਦਾ, ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਗੁਰੂ ਘਰ ਚ ਇਮਾਰਤ ਬਣਨੀ ਹੋਵੇ, ਦਰਬਾਰ ਸਾਹਿਬ ਦੇ ਵਿੱਚ ਇਮਾਰਤ ਬਣਨੀ ਹੋਵੇ ਤੇ ਉਹਦਾ ਠੇਕਾ ਦਿੱਤਾ ਗਿਆ ਸੀਗਾ, ਜਦੋਂ ਕਿ ਸੰਗਤ ਘਰੋਂ ਇੱਟਾਂ ਉਧੇੜ ਕੇ ਲਿਆਉਣ ਨੂੰ ਤਿਆਰ ਹੁੰਦੀ ਆ ਗੁਰੂ ਘਰ ਵਾਸਤੇ, ਉਹਦਾ ਠੇਕਾ ਐਡਾ ਵੱਡਾ ਦਿੱਤਾ ਗਿਆ। ਉਸ ਤੋਂ ਬਾਅਦ ਵੀ ਠੇਕੇਦਾਰ ਕੋਲੋਂ ਮੁਕੰਮਲ ਨਹੀਂ ਹੋਇਆ ਤੇ ਉਹਦੀ ਸੇਵਾ ਜਿਹੜੀ ਸੰਗਤ ਕੋਲੋਂ ਕਰਾਈ ਗਈ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀਗੀ? ਇਹੋ ਜਿਹੀਆਂ ਕਈ ਜਿਹੜੀਆਂ ਘਪਲੇਬਾਜ਼ੀਆਂ ਨੇ, ਇਹੋ ਜਿਹੇ ਕਈ ਜਿਹੜੇ ਕੰਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾਂਦੇ ਔਰ ਹਿਸਾਬ ਮੰਗਣ ਦੇ ਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਇੱਥੇ ਦਖਲਅੰਦਾਜ਼ੀ ਨਹੀਂ ਤੁਸੀਂ ਕਰ ਸਕਦੇ। ਇਹ ਐਡਾ ਵੱਡਾ ਜਿਹੜਾ ਘਪਲਾ ਹੋਇਆ, ਇਹਨਾਂ ਦੇ ਉੱਤੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ। ਅੱਜ ਤੱਕ ਕਿਸੇ ਕਮੇਟੀ ਦੀ ਰਿਪੋਰਟ ਦੱਸ ਦਿਓ, ਕਿਸੇ ਵੱਡੇ ਆਗੂ ਨੂੰ ਦੋਸ਼ੀ ਠਹਿਰਾਇਆ ਹੋਵੇ ਤੇ ਮੈਂ ਤੁਹਾਨੂੰ ਕਹਿੰਦਾ ਵੀ ਵਾਕਿਆ ਹੀ ਤੁਹਾਡੇ ਕੰਮ ਦੇ ਵਿੱਚ ਦਖਲ ਨਹੀਂ ਹੋਣਾ ਚਾਹੀਦਾ। ਕੀ ਇਹ ਗੋਲਕਾਂ ਦੀ ਦੁਰਵਰਤੋਂ ਨਹੀਂ ਸੀਗੀ? ਇਹ ਸਾਰਾ ਕੁਝ ਹੀ ਗੋਲਕਾਂ ਦੀ ਦੁਰਵਰਤੋਂ ਆ। ਚੋਣਾਂ ਦੇ ਦੌਰਾਨ ਬਾਦਲਾਂ ਵੱਲੋਂ ਪਿੰਡ ਪਿੰਡ ਦੇ ਵਿੱਚ 25-25 ਹਜ਼ਾਰ ਰੁਪਏ ਦੀ ਗੁਰਦੁਆਰਾ ਸਾਹਿਬ ਵੱਲੋਂ, ਐਸਜੀਪੀਸੀ ਵੱਲੋਂ ਗ੍ਰਾਂਟ ਦਿੱਤੀ ਜਾਂਦੀ ਆ ਵੋਟਾਂ ਦੇ ਵੇਲੇ, ਚਾਹੇ ਉਹ ਭਾਂਡਿਆਂ ਦੇ ਰੂਪ 'ਚ ਹੋਵੇ, ਚਾਹੇ ਉਹ ਬਿਸਤਰਿਆਂ ਦੇ ਰੂਪ 'ਚ ਹੋਵੇ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਕਿੰਨਾ ਕਿੰਨਾ ਗੱਲਾਂ ਤੋਂ ਤੁਸੀਂ ਮੁਨਕਰ ਹੋਗੇ? ਤੁਸੀਂ ਕਹਿੰਦੇ ਹੋ ਵੀ ਐਸਜੀਪੀਸੀ ਜਿਹੜੀ ਕਹਿੰਦੀ ਆ, ਤੁਸੀਂ ਵੀ ਕਹਿੰਦੇ ਹੋ ਜਥੇਦਾਰ ਸਾਹਿਬ ਕਿ 328 ਜਿਹੜੇ ਸਰੂਪ ਨੇ ਉਹ ਪੈਸੇ ਦਾ ਮਸਲਾ, ਉਹ ਪੈਸੇ ਦੀ ਹੇਰਾਫੇਰੀ ਦਾ ਮਸਲਾ, ਪੈਸੇ ਦੇ ਵਿੱਚ ਗਬਨ ਹੋਇਆ। ਫਿਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਕਿੱਥੋਂ ਛਪੇ? ਇਹ ਕਿਹਦੇ ਪੈਸਿਆਂ ਦੇ ਨਾਲ ਛਪੇ? ਚਲੋ ਪੈਸੇ ਦੀ ਹੇਰਾਫੇਰੀ ਹੋ ਗਈ, ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਜੇ ਉਹ ਸਰੂਪ ਛਾਪੇ ਗਏ, ਉਹ ਪੈਸੇ ਨਹੀਂ ਗੁਰੂ ਘਰ ਦੇ ਵਿੱਚ ਆਏ, ਤੇ ਫਿਰ ਇਹ ਗੋਲਕ ਦੀ ਦੁਰਵਰਤੋਂ ਤੁਸੀਂ ਇਹਨੂੰ ਨਹੀਂ ਗਿਣਦੇ? 21 ਦਸੰਬਰ ਨੂੰ 2020 ਦੇ ਵਿੱਚ ਸਵਰਗੀ ਜਿਹੜੇ ਸਰ ਅਵਤਾਰ ਸਿੰਘ ਮੱਕੜ ਐਸਜੀਪੀਸੀ ਦੇ ਪ੍ਰਧਾਨ ਸੀ, ਕੱਲ੍ਹ ਵਡਾਲਾ ਸਾਹਿਬ ਉਹ ਸਾਰੀ ਉਹਦੀ ਡਿਟੇਲ ਭਾਈ ਵਡਾਲਾ ਕੱਢ ਕੇ ਬੈਠੇ ਸੀਗੇ, ਉਹਦੇ ਬਾਰੇ ਵੀ ਗੌਰ ਕਰੋ। ਮੈਂ ਤੁਹਾਨੂੰ ਗੋਲਕ ਦੀ ਦੁਰਵਰਤੋਂ ਦੱਸਣ ਲੱਗਾ ਕਿ 21 ਦਸੰਬਰ 2010 ਨੂੰ ਇੱਕ ਮਤਾ ਪੈਂਦਾ ਹੈ ਸਵਰਗੀ ਅਵਤਾਰ ਸਿੰਘ ਮੱਕੜ ਹੋਣਾਂ ਦੀ ਪ੍ਰਧਾਨਗੀ ਦੇ ਹੇਠ ਕਿ 300 ਸਾਲਾ ਕਿ 350 ਸਾਲਾ ਜਿਹੜਾ ਸਥਾਪਨਾ ਦਿਵਸ ਮਨਾਉਣਾ ਵਾ ਔਰ ਰਾਹ ਖੁੱਲ੍ਹੇ ਕਰਨੇ ਨੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਰਸਤੇ ਦੇ, ਉਹ ਰਸਤੇ ਖੁੱਲ੍ਹੇ ਕਰਨ ਲਈ ਪ੍ਰਬੰਧ ਕਰਨਾ। ਔਰ ਉਸ ਰਸਤੇ ਦੇ ਵਿੱਚ ਇੱਕ ਕੋਠੀ ਆਉਂਦੀ ਆ 19 ਮਰਲੇ ਦੀ, ਉਦੋਂ ਮਤੇ ਦੇ ਵਿੱਚ ਪਿਆ, ਔਰ ਉਹ 70 ਲੱਖ ਰੁਪਏ ਦੀ ਪਹਿਲਾਂ ਮੈਂਬਰਾਂ ਨੇ ਆਪ ਖਰੀਦੀ ਕੋਠੀ ਮਾਲਕਾਂ ਕੋਲੋਂ ਤੇ 2 ਕਰੋੜ 70 ਲੱਖ ਰੁਪਏ ਦੀ ਤਖਤ ਸਾਹਿਬ ਨੂੰ ਵੇਚੀ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? 5 ਸਾਲ ਬਾਅਦ ਕੋਰਟ ਇਹਦੇ ਉੱਤੇ ਫੈਸਲਾ ਸੁਣਾਉਂਦੀ ਆ ਵੀ ਵਿਆਜ ਸਮੇਤ ਜਿਹੜੇ ਉਹ ਪੈਸੇ ਮੋੜੇ ਜਾਣ ਗੁਰੂ ਘਰ ਨੂੰ। ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਹੋਰ ਕਿੰਨੀਆਂ ਕੁ ਤੁਸੀਂ ਮਤਲਬ ਗੋਲਕ ਦੀਆਂ ਦੁਰਵਰਤੋਂ ਜਿਹੜੀਆਂ ਉਹ ਸੁਣਨਾ ਚਾਹੁੰਦੇ ਹੋ? ਆ ਸੀਏ ਕੋਹਲੀ ਜਿਸ ਦਿਨ ਦਾ ਜਿੱਦਣ ਉਹਨੂੰ ਫੜਿਆ ਵਾ, 1 ਤੋਂ 1.5 ਕਰੋੜ ਰੁਪਈਆ ਉਹਦੀ ਸਾਲਾਨਾ ਜਿਹੜੀ ਤਨਖਾਹ ਰਹੀ ਆ, ਜਦੋਂ ਕਿ ਸੰਗਤ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੀ ਗੁਰੂ ਘਰ ਦੇ ਵਿੱਚ। ਜਿੱਦਾਂ ਡੇਰੇ ਬਿਆਸ ਦੇ ਵਿੱਚ ਲੋਕੀ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ, ਵੱਡੇ ਵੱਡੇ ਅਫਸਰ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ, ਸੰਗਤ ਦੇ ਵਿੱਚੋਂ ਲੋਕ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੇ, ਹਰਮੰਦਰ ਸਾਹਿਬ ਦਾ ਐਸਜੀਪੀਸੀ ਦਾ ਹਿਸਾਬ ਕਿਤਾਬ ਰੱਖਣ ਲਈ ਤਿਆਰ ਸੀਗੇ, ਉਹਨੂੰ 1.5 ਕਰੋੜ ਰੁਪਈਆ ਸਾਲ ਦੀ ਤਨਖਾਹ ਦੇ ਉੱਤੇ ਰੱਖਿਆ ਗਿਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਕੋਹਲੀ ਕੋਲੋਂ 75% ਰਿਕਵਰੀ ਕਰਨ ਦਾ ਹੁਕਮ ਜਿਹੜਾ ਸੁਣਾਇਆ ਗਿਆ ਐਸਜੀਪੀਸੀ ਵੱਲੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਜਿਹੜੀ ਜਾਰੀ ਕੀਤੀ, ਉਹਦੇ ਵਿੱਚ ਅਜੇ ਤੱਕ ਉਹ ਰਿਕਵਰੀ ਨਹੀਂ ਹੋਈ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਆ? ਜਿਨ੍ਹਾਂ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਜਾਂ ਜਥੇਦਾਰਾਂ ਦੀ ਰਿਪੋਰਟ ਦੇ ਉੱਤੇ ਦੋਸ਼ੀ ਠਹਿਰਾਇਆ, ਉਹ ਸਾਰੇ ਦੇ ਸਾਰੇ ਹਾਈ ਕੋਰਟ ਦੇ ਵਿੱਚ ਚਲੇ ਗਏ ਔਰ ਉੱਥੋਂ ਆਪਣੇ ਫੰਡ ਜਿਹੜੇ ਬਣਦੇ ਸੀਗੇ ਉਹ ਬਹਾਲ ਕਰਾ ਕੇ ਆਏ ਔਰ ਸ਼੍ਰੋਮਣੀ ਕਮੇਟੀ ਕੋਲੋਂ ਇੱਜ਼ਤ ਮਾਨ ਨਾਲ ਉਹਨਾਂ ਰਿਟਾਇਰਮੈਂਟ ਵੀ ਲਈ ਔਰ ਆਪਦੇ ਜਿਹੜੇ ਫੰਡ ਆ ਉਹ ਵੀ ਉੱਥੋਂ ਵਸੂਲ ਕੀਤੇ। ਉਹਦੇ ਬਦਲੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਏ? ਜੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋਈ ਆਂਚ ਆਉਂਦੀ ਆ ਤੇ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਆ, ਤੇ ਫਿਰ ਐਸਜੀਪੀਸੀ ਉਹ ਫੰਡਾਂ ਨੂੰ ਰੋਕਣ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਈ? ਉਹ ਫੰਡ ਜਿਹੜੇ ਜਾਰੀ ਉਹਨਾਂ ਨੂੰ ਕਰ ਦਿੱਤੇ ਗਏ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ? ਅੱਜ ਮੈਂ ਹੋਰ ਜਿਹੜੀ ਨਵੀਂ ਗੱਲ ਤੁਹਾਨੂੰ ਦੱਸਣ ਲੱਗਾ ਵਾਂ ਕਿ ਤੁਸੀਂ ਕਹਿੰਦੇ ਹੋ ਰਹਿਤ ਮਰਿਆਦਾ, ਰਹੀ ਗੱਲ ਸਰਕਾਰ ਤੇ ਐਸਜੀਪੀਸੀ ਵੱਲੋਂ ਜਿਹੜਾ ਵੀ ਤੁਸੀਂ ਕਹਿੰਦੇ ਹੋ ਸਾਡੇ ਅਧਿਕਾਰ ਖੇਤਰ ਦੇ ਵਿੱਚ ਦਖਲ ਨਾ ਦਿੱਤਾ ਜਾਵੇ, ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਤੋਹੀਨ ਹੁੰਦੀ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦਖਲਅੰਦਾਜ਼ੀ ਤੁਹਾਨੂੰ ਸਿਰਫ ਸੁਖਬੀਰ ਜਿਹੜੇ ਵਿਰੋਧੀ ਲੋਕਾਂ ਦੇ ਖਿਲਾਫ ਹੀ ਕਿਉਂ ਨਜ਼ਰ ਆਉਂਦੀ ਆ? ਚਾਹੇ ਉਹ ਐਸਜੀਪੀਸੀ 'ਚ ਹੋਣ ਤੇ ਚਾਹੇ ਅਕਾਲ ਤਖਤ ਸਾਹਿਬ ਦੇ ਵਿੱਚ ਹੋਣ, ਉਹ ਸਿਰਫ ਆਪਾਂ ਕਸੂਰ ਉਹਨਾਂ ਦਾ ਹੀ ਕਿਉਂ ਕੱਢਦੇ ਆ ਵੀ ਇਹ ਦਖਲਅੰਦਾਜ਼ੀ ਕਰਦੇ ਐਸਜੀਪੀਸੀ ਦੇ ਵਿੱਚ ਤੇ ਅਕਾਲ ਤਖਤ ਦੇ ਵਿੱਚ? ਜਿਹੜੇ ਸੁਖਬੀਰ ਦੇ ਨੇੜੇ ਵਾਲੇ ਆ ਜਾਂ ਜਿਹੜੇ ਸੁਖਬੀਰ ਜੀ ਦੇ ਆਲੇ ਦੁਆਲੇ ਲੋਕ ਆ, ਉਹਨਾਂ ਦੇ ਵਿੱਚ ਆਪਾਂ ਨੂੰ ਇਹ ਕੁਤਾਹੀਆਂ ਕਿਉਂ ਨਹੀਂ ਨਜ਼ਰ ਆਉਂਦੀਆਂ? ਬਾਦਲਾਂ ਨੇ, ਮੈਂ ਤੁਹਾਨੂੰ ਯਾਦ ਕਰਾਉਣ ਲੱਗਾ, ਤਾਜੀ ਤਾਜੀ ਗੱਲ ਆ, ਬਾਦਲਾਂ ਨੇ ਸਾਰੇ ਗੁਨਾਹ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਝੋਲੀ ਅੱਡ ਕੇ ਕਬੂਲੇ ਸੀਗੇ ਵੀ ਆਹ ਕੰਮ ਵੀ ਸਾਡੇ ਕੋਲ ਹੋਇਆ, ਆਹ ਕੰਮ ਵੀ ਸਾਡੇ ਕੋਲ ਹੋਇਆ।
ਉੱਥੇ ਕਬੂਲਣ ਤੋਂ ਬਾਅਦ ਆਪਣੀਆਂ ਰੈਲੀਆਂ ਤੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਸ਼ਰੇਆਮ ਕਹਿੰਦੇ ਸੀਗੇ ਕਿ ਮੈਂ ਮੰਨ ਲਏ ਆ, ਪਰ ਮੈਂ ਕੀਤੇ ਨਹੀਂ ਗੇ। ਤੇ ਕੀ ਇਹ ਸਿੱਖ ਸੰਗਤ ਦੇ ਨਾਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਧੋਖਾ ਨਹੀਂ ਆ? ਫਿਰ ਝੂਠ ਉਹਨਾਂ ਉੱਥੇ ਬੋਲਿਆ ਕਿ ਸਿੱਖ ਸੰਗਤ ਦੇ ਵਿੱਚ ਜਾਂ ਜਿਹੜੀ ਸੰਗਤ ਆ ਪੰਜਾਬ ਦੀ, ਉਹਦੇ ਵਿੱਚ ਬੋਲਦੇ ਆ, ਕੀ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਹੈ? ਜਥੇਦਾਰ ਸਾਹਿਬ, ਤੁਸੀਂ ਆਪਦੀ ਵੀਡੀਓ 'ਚ ਕਹਿ ਰਹੇ ਹੋ ਕਿ ਬੇਅਦਬੀ ਜਿਹੜੀ ਉਹ ਰਾਮ ਰਹੀਮ ਤੇ ਹਨੀਪ੍ਰੀਤ ਨੇ ਕਰਾਈ ਸੀਗੀ, ਸਰਕਾਰ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੀ, ਤੇ ਤੁਸੀਂ ਇਹ ਕਿਉਂ ਭੁੱਲ ਗਏ ਕਿ ਉਸ ਬੇਅਦਬੀ ਤੋਂ ਬਾਅਦ ਰਾਮ ਰਹੀਮ ਨੂੰ ਮਾਫੀ ਬਾਦਲਾਂ ਦੇ ਹੁਕਮਾਂ ਦੇ ਉੱਤੇ ਦਿੱਤੀ ਗਈ ਸੀ? ਕਮਰਾ ਬੰਦ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਤੇ ਉੱਥੇ ਉਹਨੂੰ ਮਾਫੀ ਦਿੱਤੀ ਗਈ। ਇੱਥੋਂ ਤੱਕ ਕਿ ਰਾਮ ਰਹੀਮ ਦੀ ਇੱਕ ਫਿਲਮ ਰਿਲੀਜ਼ ਹੋਈ ਮੈਸੇਂਜਰ ਆਫ ਗੋਡ, ਔਰ ਸਾਰੇ ਪੰਜਾਬ ਦੀ ਪੁਲਿਸ ਉਹਨਾਂ ਥਾਵਾਂ ਦੇ ਉੱਤੇ ਲਾ ਦਿੱਤੀ ਸੀ ਕਿ ਰਾਮ ਰਹੀਮ ਦੇ ਭਗਤਾਂ ਦੇ ਉੱਤੇ, ਉਹਦੇ ਫਾਲੋਅਰਾਂ ਦੇ ਉੱਤੇ ਕੋਈ ਆਂਚ ਨਾ ਆਵੇ। ਤੇ ਕੀ ਇਹ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਸੀ? ਇਹ ਸਿੱਧੀ ਦਖਲਅੰਦਾਜ਼ੀ ਨਹੀਂ ਸੀ? ਸਤਿੰਦਰ ਸਿੰਘ ਕੋਹਲੀ ਜਿਹੜੇ ਸੀਏ ਲਈ, ਮੈਂ ਫਿਰ ਕਹਿੰਦਾ ਆਪਾਂ ਬੜੇ ਤਤਪਰ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਤੋਂ ਬਾਅਦ ਐਸਜੀਪੀਸੀ ਨੇ ਉਹਨੂੰ ਦੋਸ਼ੀ ਸਾਬਤ ਕੀਤਾ, ਉਹਨੂੰ ਕੱਢ ਦਿੱਤਾ ਗਿਆ। ਉਹਨੂੰ ਕੱਢਣ ਤੋਂ ਬਾਅਦ ਉਹ ਬਾਦਲਾਂ ਦੇ ਦਫ਼ਤਰ ਦੇ ਵਿੱਚ ਆ ਫੜਨ ਤੱਕ ਵੀ ਉਹ ਕੰਮ ਕਰਦਾ ਰਿਹਾ। ਕੀ ਇਹ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਦੀ ਜਿਹੜੀ ਉਹ ਤੋਹੀਨ ਨਹੀਂ ਸੀ? ਫੈਸਲੇ ਦੇ ਉਲਟ ਉਹ ਹਾਈ ਕੋਰਟ ਦੇ ਵਿੱਚ ਚਲੇ ਗਿਆ, ਅਜੇ ਤੱਕ ਉਹਨੇ ਪੈਸੇ ਜਮ੍ਹਾਂ ਨਹੀਂ ਕਰਾਏ ਆਪਣੇ। ਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਹੈ ਜਾਂ ਐਸਜੀਪੀਸੀ ਦੇ ਵਿੱਚ ਸਿੱਧਾ ਸਿੱਧਾ ਦਖਲ ਨਹੀਂ ਹੈ ਫਿਰ ਹਾਈ ਕੋਰਟ ਦਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵਿਰੁੱਧ ਜਾ ਕੇ ਅੱਜ ਤੱਕ ਸੁਖਬੀਰ ਬਾਦਲ ਦਾ ਜਿਹੜਾ ਚੈਨਲ ਹੈ ਪੀਟੀਸੀ, ਉਹ ਸ਼ਰੇਆਮ ਕਹਿੰਦੇ ਆ ਵੀ ਮੇਰਾ ਚੈਨਲ ਆ, ਉੱਥੇ ਗੁਰਬਾਣੀ ਦੇ ਉੱਤੇ ਕਬਜ਼ਾ ਕਰਕੇ ਕਰੋੜਾਂ ਰੁਪਈਏ ਜਿਹੜੇ ਉਹ ਕਮਾਏ ਜਾ ਰਹੇ ਆ, ਬਾਣੀ ਵੇਚ-ਵੇਚ ਕੇ ਪੈਸੇ ਜਿਹੜੇ ਕਮਾਏ ਜਾ ਰਹੇ ਆ। ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ? ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਹੈ? ਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਹੈ? ਐਸਜੀਪੀਸੀ ਦਾ ਮਤਾ ਨੰਬਰ 466 ਜਿਹੜਾ 27/8/2020 ਨੂੰ ਪਿਆ ਸੀਗਾ, ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਦੇ ਉੱਤੇ ਜਿਹੜਾ ਉਹ ਜਾਰੀ ਮਤਾ ਪਾਇਆ ਗਿਆ ਸੀਗਾ ਵੀ 328 ਸਰੂਪ ਦੇ ਆ ਫਲਾਣੇ ਫਲਾਣੇ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਨ ਦਾ ਫੈਸਲਾ ਕੀਤਾ ਗਿਆ ਵਾ। ਔਰ 8 ਦਿਨ ਬਾਅਦ ਹੀ ਜਿੱਥੇ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਸੀਗਾ, ਜਿਹਦੇ ਉੱਤੇ ਮਤਾ ਪਾਇਆ ਗਿਆ 466 ਨੰਬਰ 27/8/20 ਨੂੰ, ਇਹਦੇ ਉਲਟ ਦੇ ਵਿੱਚ ਇੱਕ ਬੰਦੇ ਕੋਲੋਂ, ਸਰਦਾਰ ਤਰਲੋਚਨ ਸਿੰਘ ਕੋਲੋਂ ਚਿੱਠੀ ਲਿਖਾ ਕੇ ਮਤਾ ਨੰਬਰ 493 ਜਿਹੜਾ 5/9/20 ਨੂੰ ਪਾ ਲਿਆ ਜਾਂਦਾ ਕਿ ਪਰਚਾ ਦਰਜ ਨਹੀਂ ਕਰਾਇਆ ਜਾਊਗਾ। ਐਸਜੀਪੀਸੀ ਆਪਣੇ ਕੰਮਕਾਰ ਦੇ ਵਿੱਚ ਕੋਈ ਪੁਲਿਸ ਦਾ ਦਖਲ ਅਧਿਕਾਰ ਜਿਹੜਾ ਉਹ ਨਹੀਂ ਚਾਹੁੰਦੀ, ਆਪਣੇ ਪੱਧਰ ਦੇ ਉੱਤੇ ਹੀ ਕਾਰਵਾਈ ਜਿਹੜੀ ਕੀਤੀ ਜਾਊਗੀ। ਪੰਜ ਸਿੰਘ ਸਾਹਿਬਾਨ ਦਾ ਫੈਸਲਾ ਨਾ ਮੰਨ ਕੇ ਇੱਕ ਬੰਦੇ ਦੀ ਚਿੱਠੀ ਦੇ ਉੱਤੇ ਫੈਸਲਾ ਬਦਲਿਆ ਗਿਆ। ਕੀ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਸੀ? ਕੀ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਹੀਂ ਸੀ? ਜੇ ਪਤਿਤ ਤੇ ਸਿਰ ਗੁੰਮਿਆਂ ਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾਉਣ ਦੀ ਰਵਾਇਤ ਸ਼ੁਰੂ ਕੀਤੀ ਆ, ਤੇ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਸ੍ਰੀ ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ ਦੇ ਹੁਕਮਾਂ ਦੇ ਉਲਟ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਈ ਸੀ, ਜਿਨ੍ਹਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਰਿਪੋਰਟ ਦੇ ਉੱਤੇ ਕਾਰਵਾਈ ਹੋਈ, ਉਹ ਇਹਨਾਂ ਹੁਕਮਾਂ ਦੇ ਉਲਟ ਹਾਈ ਕੋਰਟ ਦੇ ਵਿੱਚ ਚਲੇ ਜਾਂਦੇ ਆ। ਉੱਥੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਿਹੜੇ ਉਹ ਫੈਸਲਾ ਲੈ ਕੇ ਆਉਂਦੇ ਆ, ਹੁਕਮ ਲੈ ਕੇ ਆਉਂਦੇ ਆ। ਤੇ ਜੇ ਫਿਰ ਤੁਹਾਡੇ 'ਚ ਹਿੰਮਤ ਹੈਗੀ ਆ ਤੇ ਹਾਈ ਕੋਰਟ ਦੇ ਜੱਜਾਂ ਤੇ ਉਹਨਾਂ ਦਾ ਕੇਸ ਲੜਨ ਵਾਲੇ ਵਕੀਲਾਂ ਨੂੰ ਵੀ ਤਲਬ ਕਰੋ ਆਪਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੇ ਵਿੱਚ ਜਾਂ ਅਕਾਲ ਤਖਤ ਸਾਹਿਬ ਦੇ ਉੱਤੇ। ਹੈਗੀ ਹੈ ਹਿੰਮਤ ਉਹਨਾਂ ਨੂੰ ਬੁਲਾਉਣ ਦੀ? ਉਹ ਵੀ ਤੇ ਸਿੱਧਾ ਸਿੱਧਾ ਦਖਲ ਹੈ ਨਾ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ। ਰਾਮ ਰਹੀਮ, ਜਿਸ ਤੋਂ ਸਾਰਾ ਪੰਜਾਬ ਅਤੇ ਸਿੱਧੀ ਮਤਲਬ ਐਡੀ ਪੰਜਾਬ ਦੇ ਵਿੱਚ ਅੱਗ ਲੱਗੀ ਸੀ, ਪੰਜਾਬ ਦੇ ਵਿੱਚ ਤਬਾਹੀ ਦਾ ਜਿਹੜਾ ਮੰਜ਼ਰ ਸ਼ੁਰੂ ਹੋਇਆ ਸੀ ਤੇ ਅੱਜ ਤੱਕ ਉਹ ਜਿਹੜੇ ਝਗੜੇ ਖਤਮ ਨਹੀਂ ਹੋ ਰਹੇ। ਹਰਿਆਣਾ ਸਰਕਾਰ ਅਤੇ ਬੀਜੇਪੀ ਦੀ ਮਿਹਰਬਾਨੀ ਦੇ ਨਾਲ 4 ਸਾਲਾਂ ਦੇ ਵਿੱਚ, 4 ਸਾਲਾਂ 'ਚ 15 ਵਾਰੀ ਉਹਨੂੰ ਪਰੋਲ ਜਿਹੜੀ ਮਿਲ ਗਈ ਆ। ਅਗਸਤ 25 ਨੂੰ ਉਹ ਪਹਿਲਾਂ ਬਾਹਰ ਆਇਆ ਸੀਗਾ ਤੇ ਆ ਜਨਵਰੀ ਮਹੀਨੇ ਦੇ ਵਿੱਚ ਉਹ ਫੇਰ ਆ ਰਿਹਾ 30-40 ਦਿਨ ਦੀ ਛੁੱਟੀ ਲੈ ਕੇ। ਜੇ ਹਿੰਮਤ ਹੈਗੀ ਆ ਤੇ ਹਰਿਆਣਾ ਸਰਕਾਰ ਅਤੇ ਬੀਜੇਪੀ ਆਗੂਆਂ ਦਾ ਵਿਰੋਧ ਦੇ ਵਿੱਚ ਵੀ ਫਤਵਾ ਜਾਰੀ ਕਰੋ, ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਮਤਲਬ ਤਲਬ ਕਰੋ। ਉੱਥੇ ਬੋਲਤੀ ਕਿਉਂ ਬੰਦ ਹੋ ਜਾਂਦੀ ਆ ਆਪਣੀ? ਉੱਥੇ ਕਿਉਂ ਨਹੀਂ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਦੇ ਵਿੱਚ ਸਰਕਾਰ ਦਾ, ਭਾਰਤ ਸਰਕਾਰ ਦਾ, ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਸਿੱਧਾ ਸਿੱਧਾ ਦਖਲ ਆ? ਉੱਥੇ ਆਪਾਂ ਕਿਉਂ ਚੁੱਪ ਕਰ ਜਾਂਦੇ ਆ? ਕੱਲਾ ਇਹਨੂੰ ਕਿਉਂ ਆਪਾਂ ਘੇਰੀ ਜਾਂਦੇ ਆ ਭਗਵੰਤ ਮਾਨ ਨੂੰ? ਕੱਲ ਤੁਹਾਡਾ ਮੈਂ ਇੱਕ ਪ੍ਰੈਸ ਨੋਟ ਪੜ੍ਹਦਾ ਸੀਗਾ, ਜਿਹਦੇ ਵਿੱਚ ਤੁਸੀਂ ਲਿਖਿਆ, ਤੁਹਾਡੀ ਫੇਸਬੁੱਕ ਦੇ ਉੱਤੇ ਹੀ ਪਿਆ ਗੜਗੱਜ ਸਾਹਿਬ, ਕਿ 1 ਜਨਵਰੀ 1993 ਨੂੰ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਉਹ ਸ਼ਹੀਦ ਕੀਤੇ ਗਏ ਸੀਗੇ ਔਰ ਅੱਜ ਤੱਕ ਕਾਤਲਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਨਹੀਂ ਮਿਲ ਸਕੀਆਂ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ 93 ਤੋਂ ਬਾਅਦ 1997, 2002 ਤੇ ਮਤਲਬ 2007 ਤੋਂ ਲੈ ਕੇ 2017 ਤੱਕ 15 ਸਾਲ ਬਾਦਲਾਂ ਦੀ ਸਰਕਾਰ ਰਹੀ ਆ, ਕਿ ਉਹਨਾਂ ਨੂੰ ਇਹ ਸਵਾਲ ਕਿਉਂ ਨਹੀਂ ਕੀਤਾ ਜਾਂਦਾ ਵੀ ਤੁਸੀਂ ਤਿੰਨਾਂ ਟਰਮਾਂ ਦੇ ਵਿੱਚ, 15 ਸਾਲਾਂ ਦੇ ਵਿੱਚ ਅੱਜ ਤੱਕ ਜਿਹੜੇ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਆ, ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ? ਉਹਨਾਂ ਨੂੰ ਤਲਬ ਕਰਨ ਦੀ ਹਿੰਮਤ ਹੈਗੀ ਆਪਾਂ ਨੂੰ?